ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਪਿਓ ਧੀ ਦੇ ਸੰਘਰਸ਼ ਦੀ ਕਹਾਣੀ ਸੁਣਾਵਾਂਗੇ। ਪਿਓ ਨੇ ਧੀ ਦੇ ਉੱਤੋਂ ਸਾਰਾ ਕੁਝ ਵਾਰਤਾ ਤੇ ਧੀ ਨੇ ਪਿਓ ਲਈ ਸਾਰਾ ਕੁਝ ਛੱਡਤਾ ਕਿ ਉਹਦੇ ਲਈ ਕੀ ਕਰ ਰਹੀ ਹੈ ਧੀ। ਅੱਜ ਆਪਾਂ ਗੱਲ ਕਰਾਉਣੇ ਹਾਂ, ਸਾਡੇ ਨਾਲ ਹੈ ਨਵਪ੍ਰੀਤ ਬਸ਼ਨੰਦੀ। ਬਹੁਤ ਬਹੁਤ ਸਵਾਗਤ ਹੈ ਬੇਟਾ।
ਸਤਿ ਸ਼੍ਰੀ ਅਕਾਲ ਸਰ।
ਨਵਪ੍ਰੀਤ, ਸੰਘਰਸ਼ ਦੀ ਗੱਲ ਕਰਦੇ ਹਾਂ ਆਪਾਂ ਤੇ ਮੈਂ ਜਿਵੇਂ ਦੱਸਿਆ ਪਿਓ ਨੇ ਬਹੁਤ ਕੁਝ ਕੀਤਾ ਤੁਹਾਡੇ ਲਈ। ਪਹਿਲਾਂ ਦਰਸ਼ਕਾਂ ਨੂੰ ਦੱਸੋ ਖਾਂ ਵੀ ਕੀ ਸੰਘਰਸ਼ ਹੈ ਤੇ ਕਿਵੇਂ ਦਾ ਸੰਘਰਸ਼ ਹੈ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੈਂ ਸਿੰਗਿੰਗ ਲਾਈਨ ਦੇ ਵਿੱਚ ਹੈਗੀ ਆ ਹਨਾ, ਤੇ ਸਭ ਤੋਂ ਪਹਿਲਾਂ ਸਟਰਗਲ ਸਾਡਾ ਇਹ ਸੀਗਾ ਕਿ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਜ਼ੀ ਟੀ ਵੀ ਸਾਰੇਗਾਮਾ ਦੇ ਵਿੱਚ ਐਂਟਰੀ ਲਈ ਸੀਗੀ ਤੇ ਬੰਬੇ ਜਾਣ ਦੇ ਲਈ, ਤੇ ਉਦੋਂ ਪਾਪਾ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹਦੀ ਹਾਂ, ਪ੍ਰਾਈਵੇਟ ਸਕੂਲ ਦੇ ਵਿੱਚ ਹੀ ਮੈਂ ਸਟੱਡੀ ਕਰਦੀ ਹਾਂ, ਤੇ ਉਸ ਸਕੂਲ ਦੇ ਵਿੱਚ ਪਾਪਾ ਪੀਐਨ ਸੀਗੇ, ਤੇ ਪੀਐਨ ਹੋਣ ਦੇ ਬਾਵਜੂਦ ਵੀ ਫਿਰ ਵੀ ਪਾਪਾ ਮੈਨੂੰ ਬੰਬੇ ਤੱਕ ਲੈ ਕੇ ਗਏ।
ਹੂੰ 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 ਹੂੰ
ਤੇ ਬੰਬੇ ਜਾਣ ਲਈ ਸਾਡੇ ਕੋਲ ਪੈਸੇ ਜ਼ਿਆਦਾ ਮਤਲਬ ਹੈ ਨਹੀਂ ਸੀਗੇ, ਕਿਉਂਕਿ ਪਹਿਲਾਂ ਹੀ ਆਡੀਸ਼ਨਸ ਬਹੁਤ ਜ਼ਿਆਦਾ ਹੋ ਗਏ ਸੀਗੇ ਦਿੱਲੀ, ਅੰਮ੍ਰਿਤਸਰ, ਤੇ ਫਿਰ ਬੰਬੇ ਜਾਣ ਦੇ ਲਈ ਪਾਪਾ ਨੇ, ਸਾਡੇ ਕੋਲ ਬਾਈਕ ਸੀ, ਉਹ ਬਾਈਕ ਵੇਚਤੀ।
ਹੂੰ। ਹੂੰ
ਸਭ ਤੋਂ ਪਹਿਲਾ ਸਟਰਗਲ ਸਾਡਾ ਲਾਈਫ ਦੇ ਵਿੱਚ ਇਹ ਸੀ, ਤੇ ਮੈਂ ਪਹਿਲਾ ਸਟਰਗਲ ਆਪਣੇ ਪਾਪਾ ਦਾ ਇਹੀ ਦੇਖਿਆ ਸੀਗਾ, ਮਤਲਬ ਕਿ ਮੇਰੇ ਉ- ਮੇਰੇ ਲਈ ਹਨਾ ਪਾਪਾ ਨੇ ਆਪਣੀ ਬਾਈਕ ਵੇਚੀ, ਤੇ ਫਿਰ ਪਾਪਾ ਬਹੁਤ ਸਟਰਗਲ ਕਰਕੇ ਸਕੂਲ ਜਾਂਦੇ ਹੁੰਦੇ ਸੀ, ਕਿਉਂਕਿ ਸਕੂਲ ਪਿੰਡ ਵਿੱਚ ਤਾਂ ਕੋਈ ਹੈ ਨਹੀਂਗਾ, ਜੈਤੋ ਕੋਟ ਰੋਡ ਤੇ ਸਾਡਾ ਸਕੂਲ ਹੈ, ਤੇ ਉੱਥੇ ਜਾਣ ਲਈ ਫਿਰ ਕਿਸੇ ਨਾ ਕਿਸੇ ਨਾਲ ਜਾਂਦੇ ਹਨਾ, ਇਹ ਵੀ ਇੱਕ ਸਟਰਗਲ ਹੀ ਸੀਗਾ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਜਦੋਂ ਬੰਬੇ ਤੋਂ ਆ ਗਏ, ਪਿੰਡ ਦੇ ਵਿੱਚੋਂ ਤਾਂ ਸਰ ਤੁਹਾਨੂੰ ਪਤਾ ਹਨਾ ਇੱਕ, ਕਿਉਂਕਿ ਸਾਡਾ, ਤੁਹਾਨੂੰ ਮੈਂ ਖੁੱਲ੍ਹ ਕੇ ਦੱਸਾਂ ਤਾਂ ਸਾਡਾ ਬਹੁਤ ਬੈਕਵਰਡ ਏਰੀਆ ਇੱਧਰਲਾ, ਠੀਕ ਹੈ, ਤੇ ਕੋਈ ਜ਼ਿਆਦਾ ਹੈਲਪ ਤਾਂ ਕਰਨ ਵਾਲਾ ਹੈ ਹੀ ਨਹੀਂਗਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਥੋੜੇ ਕੁ ਟਾਈਮ ਬਾਅਦ ਮੈਂ ਬਿਮਾਰ ਹੋ ਗਈ ਬਹੁਤ ਜ਼ਿਆਦਾ, ਮੈਨੂੰ ਮਤਲਬ ਲੀਵਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ, ਤੇ ਕੁਝ ਵੀ ਪਚਦਾ ਨਹੀਂ ਸੀਗਾ, ਬਹੁਤ ਹੀ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ।
ਹੂੰ ਹੂੰ
ਤੇ ਜਦੋਂ ਮੈਂ ਬੰਬੇ ਤੋਂ ਆ ਗਈ, ਉਦੋਂ ਅਸੀਂ ਇੱਕ ਬਾਈਕ ਲਈ ਜ਼ਰੂਰ ਸੀਗੀ, ਤੇ ਮੇਰੀ ਜਿੰਨਾ ਵੀ ਦਵਾਈਆਂ ਤੇ ਖਰਚਾ ਹੋਇਆ, ਜਿੰਨਾ ਟਰੀਟਮੈਂਟ ਤੇ ਖਰਚਾ ਹੋਇਆ, ਬਹੁਤ ਜ਼ਿਆਦਾ ਖਰਚਾ ਹੋ ਗਿਆ ਟਰੀਟਮੈਂਟ ਤੇ।
ਹੂੰ ਹੂੰ ਹੂੰ
ਤੇ ਕੁਝ ਕੁ ਲੋਕ ਸੀਗੇ, ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਨੇ ਵੀ ਹੈਲਪ ਨਹੀਂ ਕੀਤੀ, ਬਹੁਤ ਰੇਅਰ ਲੋਕ ਸੀਗੇ ਜਿਨ੍ਹਾਂ ਨੇ ਹੈਲਪ ਕੀਤੀ, ਕਿਉਂਕਿ ਸਾਡੇ ਪਿੰਡ ਦੇ ਵਿੱਚ ਮੇਰੀ ਜਿਹੜੀ ਮੈਨੂੰ ਬਿਮਾਰੀ ਸੀਗੀ, ਉਸ ਬਿਮਾਰੀ ਦੇ ਨਾਲ ਦੋ ਤਿੰਨ ਬੱਚਿਆਂ ਦੀ ਡੈਥ ਹੋ ਗਈ ਸੀ।
ਹੂੰ ਹੂੰ
ਇਸ ਕਰਕੇ ਥੋੜ੍ਹੇ ਜਿਹੇ ਲੋਕ ਸੀਗੇ ਜਿਨ੍ਹਾਂ ਨੇ ਹੈਲਪ ਕੀਤੀ।
ਹੂੰ
ਤੇ ਪਰ ਜਦੋਂ ਮੈਂ ਠੀਕ ਹੋ ਕੇ ਘਰ ਆ ਗਈ, ਤੇ ਉਸ ਤੋਂ ਬਾਅਦ ਜਿਹੜੇ ਸਾ ਜਿਹੜੀ ਸਾਡੇ ਕੋਲ ਉਦੋਂ ਬਾਈਕ ਸੀਗੀ, ਤੇ ਉਹ ਵੀ ਪਾਪਾ ਨੇ ਵੇਚਤੀ, ਕਿਉਂਕਿ ਮੇਰੀ ਬਿਮਾਰੀ ਦੇ ਉੱਤੇ ਖਰਚਾ ਹੀ ਇੰਨਾ ਹੋ ਗਿਆ ਸੀਗਾ।
ਹੂੰ
ਤੇ ਫਿਰ ਉਹਦਾ ਜਿਹੜਾ ਕਰਜ਼ਾ ਸੀਗਾ, ਫਿਰ ਉਹ ਉਤਾਰਨ ਲਈ ਪਹਿਲਾਂ ਬਾਈਕ ਗਹਿਣੇ ਰੱਖੀ, ਫਿਰ ਕੁਝ ਬਣਿਆ ਨਹੀਂ ਤੇ ਫਿਰ ਉਹ ਵੀ ਬਾਈਕ ਵੇਚਤੀ।
ਹੂੰ ਹੂੰ
ਤੇ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਹਾਂ ਸਿੰਗਰ ਆ, ਬਹੁਤ ਪਤਾ ਨਹੀਂ ਕਿੰਨਾ ਕੁ ਕਮਾਉਂਦੇ ਆ ਹਨਾ, ਬੰਬੇ ਤੱਕ ਮਸ਼ਹੂਰ ਆ, ਪਤਾ ਨਹੀਂ ਕਿੰਨਾ ਕੁ ਕਮਾਉਂਦੇ ਆ, ਕੀ ਖਾਂਦੇ ਆ, ਕਿਵੇਂ ਹਨਾ।
ਹੂੰ, ਬੰਬੇ ਤੱਕ ਮਸ਼ਹੂਰ ਹੈ। ਹੂੰ।
ਪਰ ਰੀਅਲ ਰਿਐਲਿਟੀ ਤਾਂ ਇਹ ਆ ਸਰ ਵੀ ਜਿੰਨਾ ਵੀ ਕੁਝ ਸੀਗਾ ਘਰ 'ਚ ਉਹ ਸਾਰਾ ਕੁਝ ਵੇਚ ਵੱਟ ਕੇ ਸਿਰਫ ਮੈਂ ਹੀ ਆਈ ਹਾਂ ਵਾਪਸ, ਬਾਕੀ ਕੁਝ ਨਹੀਂ ਹੈਗਾ।
ਹੂੰ। ਇੱਥੋਂ ਤੱਕ ਇਹ ਵੀ ਰਿਹਾ ਕਿ ਘਰ ਦੇ ਸਿਲੰਡਰ ਤੱਕ ਵੀ ਵੇਚਣੇ ਪੈ ਗਏ ਹਨਾ, ਇਹ ਵੀ ਹਾਲਾਤ ਰਹੇ ਆ।
ਹਾਂਜੀ
ਇਹ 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 ਕਿਵੇਂ ਇੰਨੀ ਮੁਸ਼ਕਲ ਸਥਿਤੀ ਕਿਵੇਂ ਆਈ ਤੇ ਕੀ ਕਾਰਨ ਰਿਹਾ? ਅਹ ਜਿਵੇਂ ਤੁਸੀਂ ਦੱਸਿਆ ਹਸਪਤਾਲ 'ਚ ਤੁਹਾਨੂੰ ਲੈ ਕੇ ਗਏ ਤੇ ਮਾਪਿਆਂ ਨੂੰ ਡਰ ਸੀਗਾ ਵੀ ਪਹਿਲਾਂ ਦੋ ਤਿੰਨ ਬੱਚਿਆਂ ਦੀ ਡੈਥ ਹੋ ਚੁੱਕੀ ਹੈ, ਉਹਦੇ ਉਹਦੇ ਡਰ ਨਾਲ ਹੋਰ ਵੀ ਜ਼ਿਆਦਾ ਘਬਰਾ ਗਏ ਤੇ ਆਪਣਾ ਇੱਕ ਧੀ ਦੇ ਉੱਤੋਂ ਸਾਰੇ ਦਾ ਸਾਰਾ ਘਰ ਵਾਰ ਦੇਣਾ, ਇਹ ਕੋਈ ਪਿਓ ਹੀ ਕਰ ਸਕਦਾ, ਕੋਈ ਜਿਗਰੇ ਵਾਲਾ ਹੀ ਪਿਓ ਕਰ ਸਕਦਾ। ਤੇ ਧੀਆਂ ਮੁੰਡਿਆਂ ਤੋਂ ਘੱਟ ਨਹੀਂ, ਤੇ ਇਸ ਧੀ ਵੀ ਆਪਣੇ ਮਾਂ-ਬਾਪ ਦਾ ਨਾਮ ਬਹੁਤ ਰੋਸ਼ਨ ਕਰ ਰਹੀ ਹੈ। ਹਾਲਾਂਕਿ ਅ, ਉਹ ਆਰਥਿਕਤਾ ਤੌਰ ਤੇ ਚਾਹੇ ਨਹੀਂ ਮਦਦ ਕਰ ਪਾ ਰਹੀ, ਪਰ ਕਰੂਗੀ ਕਦੇ ਨਾ ਕਦੇ। ਤੇ ਅ, ਬੇਟਾ ਫਿਰ ਜਿਹੜਾ ਇਹ ਸੰਘਰਸ਼, ਪਿਓ ਅ, ਧੀਆਂ ਪਿਓ ਦੇ ਸਭ ਤੋਂ ਵੱਧ ਨੇੜੇ ਹੁੰਦੀਆਂ, ਤੇ ਫਿਰ ਦਿਲ ਕਿਵੇਂ ਕਰਦਾ ਹੁੰਦਾ ਵੀ ਜਦੋਂ ਘਰ ਦਾ ਇੱਕ ਇੱਕ ਚੀਜ਼ ਵਿਕਦੀ ਹੈ, ਉਦੋਂ ਫਿਰ ਕੀ ਮਹਿਸੂਸ ਹੁੰਦਾ ਹੈ?
ਸਰ, ਹੁਣ ਦਿਲ ਤਾਂ ਬਹੁਤ ਕਰਦਾ ਹੁੰਦਾ ਵੀ ਨਹੀਂ ਹਨਾ, ਵੀ ਮੈਨੂੰ ਐ ਹੁੰਦਾ ਵੀ ਮੇਰੇ ਕਰਕੇ ਹਨਾ, ਦਿਲ ਤਾਂ ਬਹੁਤ ਕਰਦਾ ਹੁੰਦਾ ਕਿ ਹਾਂ ਵੀ ਕਿਸੇ ਹਿਸਾਬ ਨਾਲ ਵੀ ਹੈਲਪ ਕਰੀਏ, ਪਰ ਸਰ ਹੁੰਦਾ ਹੀ ਨਹੀਂ, ਕਿਉਂਕਿ ਹੁਣ ਇੱਕ ਤਾਂ ਮੇਰੀ study C B S E board ਦੀ ਆ, ਫਿਰ ਵੀ ਐਵੇਂ ਹੁੰਦਾ ਕਿ ਹਾਂ ਪੇਰੈਂਟਸ ਹਨਾ ਇੰਨਾ ਸਟਰਗਲ ਕਰਕੇ C B S E board 'ਚ ਪੜ੍ਹਾ ਰਹੇ ਆ ਹਨਾ, ਤੇ ਕੁਝ ਤਾਂ ਐਂ ਹੀ ਹੁੰਦਾ ਕਿ ਸਟੱਡੀ ਕਰਕੇ ਵੀ ਹਾਂ ਵੀ ਵਧੀਆ ਸਟੱਡੀ ਕਰਕੇ ਵੀ ਕੁਝ ਬਣ ਕੇ ਹਨਾ ਵੀ ਹੈਲਪ ਕਰੀਏ, ਪਰ ਕਦੇ ਨਾ ਕਦੇ ਜਦੋਂ ਬਾਹਲਾ ਹੀ ਮਤਲਬ ਕਿ ਹੋ ਜਾਂਦਾ ਘਰ ਦਾ, ਘਰ ਦੇ ਹਾਲਾਤ ਜਮਾਂ ਹੀ ਡਾਊਨ ਹੋ ਜਾਂਦੇ ਆ, ਫਿਰ ਕਦੇ ਫਿਰ ਦਿਲ ਐਂ ਕਰਦਾ ਹੁੰਦਾ ਕਿ ਕੀ ਪਤਾ ਕੀ ਕਾਸ਼ ਅੱਜ ਹੀ ਕੋਈ ਨਾ ਕੋਈ ਜੌਬ ਮਿਲ ਜੇ ਤੇ ਕੋਈ ਵੀ ਕੋਈ ਨਾ ਕੋਈ ਹੈਲਪ ਕਰੀਏ ਘਰਦਿਆਂ ਦੀ, ਪਰ ਹੁੰਦਾ ਹਲੇ ਤਾਂ ਹਲੇ ਤਾਂ ਕੁਛ ਵੀ ਨਹੀਂ।
ਹੂੰ। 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 ਕੋਈ ਨਹੀਂ, ਹਾਲੇ ਪੜ੍ਹਾਈ ਹੈ, ਪੜ੍ਹਾਈ ਚੱਲਦੀ ਹੈ, ਪੜ੍ਹਾਈ ਕਰੋ, ਪੜ੍ਹਾਈ ਦੇ ਨਾਲ ਹੀ ਸਾਰਾ ਕੁਝ, ਸਾਰੀਆਂ ਅ, ਗਰੀਬੀਆਂ ਸਭ ਮੁਸ਼ਕਲਾਂ ਹੱਲ ਹੋ ਜਾਣਗੀਆਂ। ਤੇ ਅ, ਇਹ ਵੀ ਦੱਸ ਰਹੇ ਸੀ ਕਿ ਤੁਹਾਡੇ ਫਾਦਰ ਸਾਹਿਬ ਕਿ ਤੁਹਾਨੂੰ ਹੁਣ ਸਕੂਲ ਜਾਣ 'ਚ ਵੀ ਮੁਸ਼ਕਲ ਆਉਣ ਲੱਗ ਗਈ, ਵੈਨ ਦੇ ਵੀ ਪੈਸੇ ਦਿੱਤੇ ਨਹੀਂ ਜਾ ਰਹੇ, ਇਹ ਇਹ ਵੀ ਦਿੱਕਤ ਆ ਰਹੀਆਂ ਹੁਣ ਹਨਾ?
ਹਾਂਜੀ, ਉਹ ਤਾਂ ਸਰ ਫਿਰ ਜਦੋਂ ਮੈਂ ਬਿਮਾਰ ਹੋ ਗਈ ਹਨਾ, ਤੇ ਉਦੋਂ ਬਾਅਦ ਫਿਰ ਕਿਉਂਕਿ ਪੈਸੇ ਇੰਨੇ ਜ਼ਿਆਦਾ ਲੱਗ ਗਏ ਹਨਾ, ਸਕੂਲ ਦੀਆਂ ਸਕੂਲ ਦੀਆਂ ਫੀਸਿਸ ਵੀ ਉੱਥੇ ਖੜ੍ਹ ਗਈਆਂ, ਤੇ ਉਹ ਤਾਂ ਫਿਰ ਜਿਵੇਂ ਨਾ ਕਿਵੇਂ ਪ੍ਰਿੰਸੀਪਲ ਨਾਲ ਗੱਲਬਾਤ ਕਰਕੇ ਹਨਾ ਐਗਜ਼ਾਮਸ ਕਲੀਅਰ ਕਰ ਕਰਵਾ ਦਿੱਤੇ ਪਲੱਸ ਵਨ ਦੇ, ਤੇ ਪਰ ਹੁਣ ਤਾਂ ਫਿਰ ਮੇਰੀ ਬੋਰਡ ਦੀ ਕਲਾਸ ਆ, ਤੇ ਇਸ ਕਰਕੇ ਫਿਰ ਜ਼ਿਆਦਾ ਪ੍ਰੈਸ਼ਰ ਪੈਂਦਾ ਕਿ ਹਾਂ ਵੀ ਫੀਸ ਭਰਨੀ ਪੈਣੀ ਆ, ਕਿਉਂਕਿ ਓਨਾ ਚਿਰ ਐਗਜ਼ਾਮ ਹੀ ਨਹੀਂ ਦੇਣ ਦਿੰਦੇ ਜਿੰਨਾ ਚਿਰ ਮੇਰੀ ਫੀਸ ਨਹੀਂ ਕਲੀਅਰ ਹੋਣੀ, ਇਸ ਕਰਕੇ ਥੋੜ੍ਹਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਹੈਗੇ।
ਹੂੰ। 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 ਤੇ ਲੋਕ ਨੀ ਲੋਕ ਵੀ ਹਨਾ ਤਾਨੇ ਮਿਹਣੇ ਅ, ਮਾਰਦੇ ਹੋਣੇ ਆ ਵੀ ਕੁੜੀ ਲਈ ਤੂੰ ਐਵੇਂ ਹੀ ਸਾਰਾ ਘਰ ਕਰਤਾ। ਉਹ ਉਹ- ਉਦੋਂ ਕੀ ਲੋਕਾਂ ਦਾ ਰਿਐਕਸ਼ਨ ਰਹਿੰਦਾ ਤੇ ਫਿਰ ਤੁਸੀਂ ਕੀ ਫੀਲ ਕਰਦੇ ਹੋ?
ਇਹ ਤਾਂ ਸਰ ਪਹਿਲੇ ਦਿਨ ਤੋਂ ਸੁਣਦੇ ਆ ਰਹੇ ਆ, ਕਿਉਂਕਿ ਜਦੋਂ ਮੈਂ ਬੰਬੇ ਗਈ ਸੀ ਤੇ ਉਸ ਦਿਨ ਤੋਂ ਹੀ ਇਹ ਸੁਣਦੇ ਆ ਰਹੇ ਹੈਗੇ, ਕਿਉਂਕਿ ਜਦੋਂ ਅਸੀਂ ਬੰਬੇ ਜਾ ਰਹੇ ਸੀਗੇ, ਜਾਂਦਿਆਂ ਨੂੰ ਪਾਪਾ ਨੂੰ ਬਹੁਤ ਲੋਕਾਂ ਨੇ ਕਿਹਾ ਸੀਗਾ ਕਿ ਨਹੀਂ ਕੁੜੀ ਆ, ਐ ਹਨਾ ਸਿੰਗਿੰਗ ਕਰਵਾਉਣਾ ਵੀ ਹਾਂ ਚੰਗਾ ਨਹੀਂ, ਵਧੀਆ ਨਹੀਂ ਲੱਗਦਾ ਹਨਾ।
ਹੂੰ ਹੂੰ ਹੂੰ
ਤੇ ਪਰ ਫਿਰ ਵੀ ਉਦੋਂ ਸਰ ਐਂ ਜੇ ਫੀਲ ਹੁੰਦਾ ਹੁੰਦਾ ਮਤਲਬ ਗੁੱਸਾ ਚੜ੍ਹਦਾ ਹੁੰਦਾ ਉਹਨਾਂ ਤੇ ਕਿ ਹਾਂ ਕਿ ਹਨਾ ਖੁਦ ਕੁਝ ਕਰਨਾ ਨਹੀਂ ਤੇ ਹਨਾ ਵੀ ਦੂਸਰੇ ਨੂੰ ਵੀ ਨਹੀਂ ਕਰਨ ਦਿੰਦੇ ਹਨਾ।
ਹੂੰ ਹੂੰ
ਤੇ ਪਰ ਫਿਰ ਵੀ ਮੈਨੂੰ ਸਰ ਇਸ ਗੱਲੋਂ ਮੈਂ ਲੱਕੀ ਆ ਕਿ ਹਾਂ ਪੇਰੈਂਟਸ ਸਪੋਰਟ ਬਹੁਤ ਕਰਦੇ ਆ ਹਨਾ, ਮੰਮਾ ਪਾਪਾ, ਇਸ ਇੱਥੋਂ ਤੱਕ ਕਿ ਭੈਣ ਭਰਾ ਵੀ ਬਹੁਤ ਸਪੋਰਟ ਕਰਦੇ ਆ, ਸਾਰੀ ਫੈਮਿਲੀ ਬਹੁਤ ਸਪੋਰਟ ਕਰਦੀ ਆ।
ਹੂੰ ਹੂੰ
ਕਿਸੇ ਦੀ ਨਹੀਂ ਸੁਣਦੇ ਕਿ ਹਾਂ ਕੋਈ ਗੱਲ ਨਹੀਂ, ਲੋਕ ਜਿਹੜਾ ਵੀ ਕੁਛ ਕਹਿੰਦੇ ਆ ਹਨਾ ਕਹੀ ਜਾਣ ਦੋ।
ਹੁਣ ਆਪਾਂ ਗੱਲ ਕਰਦੇ ਹਾਂ, ਸੰਘਰਸ਼ ਕਰ ਲਿਆ, ਇੰਨੀ ਨਿੱਕੀ ਜਿਹੀ ਉਮਰ ਦੇ ਵਿੱਚ ਹਸਪਤਾਲਾਂ ਨੂੰ ਵੀ ਵੇਖ ਲਿਆ ਤੇ ਸ਼ੋਹਰਤ ਵੀ ਵੇਖ ਲਈ। ਇਸ ਬੱਚੀ ਨੂੰ ਹਰ ਹਰ ਉਹਨਾਂ ਦਾ ਨਾਮ ਰੇਸ਼ਮੀਆ, ਕੀ ਕੀ ਨਾਮ ਹੈ ਬੱਚਾ?
ਹਿਮੇਸ਼ ਰੇਸ਼ਮੀਆ।
ਹਾਂ, ਹਿਮੇਸ਼ ਰੇਸ਼ਮੀਆ। ਉਹਨਾਂ ਨੇ ਆਪਣੀ ਘੜੀ ਤੱਕ ਲਾਹ ਕੇ, ਜਿਹੜੀ ਬਹੁਤ ਮਹਿੰਗੀ ਘੜੀ ਹੁੰਦੀ ਆ, ਉਹ ਉਹ ਦੇਤੀ ਸੀ ਕਿ ਭਾਈ ਮੈਂ ਤੈਨੂੰ ਲਾਂਚ ਕਰੂੰਗਾ। ਹਾਲਾਂਕਿ ਉਹ ਆਪਦਾ ਵਾਅਦਾ ਮੁੱਕਰ ਗਏ, ਲਾਂਚ ਸ਼ਾਇਦ ਨਹੀਂ ਕਰ ਸਕਦੇ ਤਾਂ, ਪਰ ਇਹਦੇ ਵਿੱਚ ਟੈਲੈਂਟ ਇੰਨਾ ਹੈ। ਸ਼ੋਹਰਤ ਵੀ ਵੇਖੀ ਤੇ ਇੰਨੀ ਗਰੀਬੀ ਵੀ ਦੇਖ, ਅਰਸ਼ ਵੀ ਦੇਖਿਆ, ਫਰਸ਼ ਵੀ ਵੇਖਿਆ, ਇੰਨੀ ਛੋਟੀ ਜਿਹੀ ਉਮਰ 'ਚ। ਜ਼ਿੰਦਗੀ ਬਾਰੇ ਕੀ ਤਜਰਬਾ ਲੱਗਦਾ ਤੁਹਾਨੂੰ ਵੀ ਜ਼ਿੰਦਗੀ ਕਿਵੇਂ ਦੀ ਆ?
ਸਰ ਪਹਿਲਾ ਤਜਰਬਾ ਤਾਂ ਜ਼ਿੰਦਗੀ ਦਾ ਇਹ ਆ ਕਿ ਦੁਨੀਆ ਦੇ ਵਿੱਚ ਕੋਈ ਵੀ ਕਿਸੇ ਦਾ ਨਹੀਂ ਹੈਗਾ,
ਹੂੰ ਹੂੰ
ਕਿਉਂਕਿ ਜਦੋਂ ਮੈਂ ਜਾਣਾ ਸੀ ਬੰਬੇ ਉਦੋਂ ਵੀ ਨਾਲ ਕੋਈ ਨਹੀਂ ਸੀ ਖੜਾ।
ਹੂੰ ਹੂੰ
ਉਦੋਂ ਸਾਰਿਆਂ ਨੇ ਇਹ ਤਾਨੇ ਦਿੱਤੇ ਕਿ ਕੁੜੀ ਆ ਵੀ ਨਹੀਂ ਜਾਣਾ ਚਾਹੀਦਾ, ਨਹੀਂ ਲੈ ਕੇ ਜਾਣਾ ਚਾਹੀਦਾ।
ਹੂੰ ਹੂੰ
ਜਦੋਂ ਮੈਂ ਬਿਮਾਰ ਹੋ ਗਈ ਉਦੋਂ ਸਾਰਿਆਂ ਨੇ ਇਹ ਤਾਨੇ ਦਿੱਤੇ ਵੀ ਕੁੜੀ ਆ ਕੀ ਕਰਨਾ ਬਚਾ ਕੇ ਹਨਾ।
ਹੂੰ
ਸਾਥ ਕੋਈ ਨਹੀਂ ਦਿੰਦਾ, ਸਿਰਫ ਲੋਕ ਤਾਨੇ ਦਿੰਦੇ ਆ।
ਹੂੰ
ਸਭ ਤੋਂ ਵੱਡਾ ਤਾਂ ਤਜਰਬਾ ਜ਼ਿੰਦਗੀ ਦਾ ਇਹੀ ਆ ਮੇਰਾ।
ਹੂੰ
ਬਿਮਾਰ ਹੋ ਕੇ ਵੀ ਦੇਖਿਆ ਕਿ ਹਾਂ ਲੋਕ ਤਾਨੇ ਦਿੰਦੇ ਆ।
ਹੂੰ ਕੁੜੀ ਕੁੜੀ ਹੋਣਾ ਬਹੁਤ ਮੁਸ਼ਕਲ ਹੈ।
ਸਭ ਤੋਂ ਵੱਡਾ ਤਾਨਾ ਤਾਂ ਸਰ ਇਹੀ ਆ ਕਿ ਕੁੜੀ ਆ ਕੀ ਕਰਨਾ, ਜੇ ਕੁਝ ਬਣ ਜੋ ਬਣਨਾ ਸਟਰਗਲ ਕਰਨੀ ਹੈ ਤਾਂ ਵੀ ਲੋਕ ਕਹਿੰਦੇ ਆ ਕਿ ਕੁੜੀ ਆ, ਜੇ ਕੁਝ ਹੋ ਜਾਵੇ ਤਾਂ ਵੀ ਲੋਕ ਕਹਿੰਦੇ ਕੁੜੀ ਆ ਕੋਈ ਨਹੀਂ, ਬਸ।
ਹੂੰ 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 ਨਾ ਤਾਂ ਉਪਲਬਧੀ ਕਰਨ ਦਿੰਦੇ ਆ, ਨਾ ਸੰਘਰਸ਼ ਕਰਨ ਦਿੰਦੇ ਆ ਕੁੜੀ ਨੂੰ। ਇਹ ਕੁੜੀ ਇੱਕ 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 ਬੜਾ ਸ਼ਬਦ ਕਹਿਤਾ ਕੁੜੀ ਨੇ, ਮੇਰੇ ਦਿਲ ਨੂੰ ਤਾਂ ਬਹੁਤ ਲੱਗਿਆ, ਤੁਹਾਡੇ ਪਤਾ ਨਹੀਂ ਲੱਗਿਆ ਕਿ ਨਹੀਂ ਲੱਗਿਆ। ਇੱਕ ਕੁੜੀ ਕਹਿੰਦੀ ਵੀ ਮੇਰੇ ਲਈ ਤਾਨਾ ਇਹੀ ਇਹੀ ਤਾਨਾ ਲੱਗਦਾ ਵੀ ਮੈਂ ਕੁੜੀ ਆ। ਇਹ ਇੱਕ ਨਾ ਉਹ ਆਉਂਦਾ ਲੱਗਦਾ ਵੀ ਦੁਨੀਆ 'ਚ ਇਹ ਗੱਲ ਸ਼ਬਦ ਸੁਣਨਾ ਹੀ ਬੜਾ ਔਖਾ। ਕੁੜੀਆਂ ਕੁੜੀਆਂ ਤਾਨਾ ਨਹੀਂ ਹੈਗੀਆਂ, ਕੁੜੀਆਂ ਸਾਡੇ ਸਮਾਜ ਦਾ, ਸਾਡੇ ਪਰਿਵਾਰ ਦਾ, ਸਾਡੀ ਦੁਨੀਆ ਦਾ ਇੱਕ। ਸਾਡੇ ਬਾਬੇ ਨਾਨਕ ਨੇ ਵੀ ਕਿਹਾ ਕਿ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਹਨਾ। ਉਹ ਕਿੱਥੋਂ ਇਹ ਉਹ ਹੈ ਜਿਹੜੀਆਂ ਰਾਜੇ ਪੈਦਾ ਕਰਦੀਆਂ ਤੇ ਜਿਹੜੀਆਂ ਆਪ ਵੀ ਰਾਜੇ ਬਣਦੀਆਂ, ਤੇ ਇਹ ਰਾਜਾ ਹੀ ਬਣਨਾ, ਇਹਨੇ ਵੀ ਰਾਜ ਹੀ ਕਰਨਾ। ਤੇ ਬੇਟਾ ਆਪਾਂ ਫਿਰ ਜ਼ਿੰਦਗੀ ਦੀ ਤਬ- ਤਜਰਬੇ ਦੀ ਗੱਲ ਕਰਦੇ ਹਾਂ ਵੀ ਤਜਰਬਾ ਫਿਰ ਜ਼ਿੰਦਗੀ ਲੱਗਦੀ ਕਿਵੇਂ ਆ ਤੇ ਇਹ ਸਫ਼ਰ ਕਿਵੇਂ ਰਿਹਾ? ਬਹੁਤ ਅ, ਮੁਸ਼ਕਲਾਂ ਭਰਿਆ ਸਫ਼ਰ ਹੈ ਤੇ ਉਹ ਸਫ਼ਰ ਤੇ ਜਿਹੜੇ ਲੋਕ ਸਟਰਗਲ ਨਹੀਂ ਕਰਦੇ ਉਹਨਾਂ ਨੂੰ ਦੱਸੋ ਮਾੜਾ ਜਿਹਾ ਵੀ ਸਟਰਗਲ ਤੋਂ ਜਿਹੜੇ ਡੋਲ ਜਾਂਦੇ ਆ।
ਸਰ ਆਏ ਆ ਹੁਣ ਕਿ ਤੁਸੀਂ ਤਾਂ ਹਨਾ ਦੇਖਿਆ ਹੀ ਆ ਸਾਰਾ ਸਾਰਾ ਮਾਹੌਲ ਘਰ ਦਾ ਹਨਾ, ਤੇ ਜਿਹੜੇ ਲੋਕ ਸਟਰਗਲ ਨਹੀਂ ਕਰਦੇ ਡੋ ਮਤਲਬ ਕਿ ਐ ਹੁੰਦਾ ਕਈਆਂ ਨੂੰ ਤਾਂ ਸਰ ਸਾਰਾ ਕੁਝ ਬਣਿਆ ਬਣਾਇਆ ਹੀ ਮਿਲਦਾ, ਉਹਨਾਂ ਨੂੰ ਤਾਂ ਕੋਈ ਲੋੜ ਨਹੀਂ ਹੁੰਦੀ ਸਟਰਗਲ ਕਰਨ ਦੀ ਹਨਾ।
ਹੂੰ
ਪਰ ਜਿਹੜੇ ਲੋਕ ਸਟਰਗਲ ਕਰਦੇ ਹੀ ਨਹੀਂ, ਮਤਲਬ ਕਿ ਕਿਸੇ ਦੇ ਵਿੱਚ ਤਾਂ ਸਰ ਆਲਸ ਹੁੰਦੀ ਆ, ਕਿਸੇ ਨੂੰ ਐ ਹੋ ਜਾਂਦਾ ਕਿ ਕੋਈ ਨਹੀਂ ਕੱਲ ਕਰਦੇ ਆ, ਕੱਲ ਕਰਦੇ ਆ ਹਨਾ।
ਹੂੰ ਹੂੰ।
ਤੇ ਕਈ ਲੋਕ ਲੋਕਾਂ ਦੇ ਤਾਨੇ ਮਿਹਣੇ ਸੁਣ ਕੇ ਹਾਰ ਜਾਂਦੇ ਆ ਕਿ ਨਹੀਂ।
ਹੂੰ
ਪਰ ਇਸ ਗੱਲੋਂ ਮੈਂ ਬਹੁਤ ਮਤਲਬ ਮੇਰੀ ਫੈਮਿਲੀ ਬਹੁਤ ਵਧੀਆ ਕਿ ਲੋਕਾਂ ਦੇ ਤਾਨੇ ਮਿਹਣੇ ਸੁਣ ਕੇ ਵੀ ਹਾਂ ਨਹੀਂ ਹਾਰਦੇ।
ਹੂੰ
ਸਟਰਗਲ ਬਹੁਤ ਸਰ ਮੇਰੇ ਫੈਮਿਲੀ ਨੇ ਮੇਰੇ ਨਾਲ ਸਟਰਗਲ ਬਹੁਤ ਕੀਤਾ, ਹੁਣ ਵੀ ਕਰ ਰਹੇ ਆ। ਮੇਰੇ ਪਾਪਾ ਮੰਮਾ ਤੇ ਮੰਮਾ ਹਰ ਰੋਜ਼ ਸਵੇਰ ਫੈਕਟਰੀ ਜਾਂਦੇ ਆ, ਸਵੇਰ ਚਾਰ ਵਜੇ ਉੱਠਦੇ ਆ, ਠੀਕ ਹੈ, ਚਾਰ ਵਜੇ ਸ਼ਾਮ ਨੂੰ ਘਰ ਆਉਂਦੇ ਆ, ਕਈ ਵਾਰ ਤਾਂ ਅੱਠ ਵਜੇ ਜਾਂਦੇ ਆ।
ਹੂੰ
ਤੇ ਪਾਪਾ ਵੀ ਬਹੁਤ ਜ਼ਿਆਦਾ ਸਟਰਗਲ ਕਰਦੇ ਹੈਗੇ। ਫਿਰ ਕਈ ਵਾਰ ਤਾਂ ਘਰੇ ਹਨਾ ਕੋਈ ਜਮਾ ਮਾਹੌਲ ਨਹੀਂ ਹੁੰਦਾ ਸ- ਅਹ ਘਰ ਦਾ ਹਨਾ, ਪੈਸੇ ਪੂਸੇ ਜਮਾ ਹੀ ਨਹੀਂ ਹੁੰਦੇ ਘਰੇ, ਫਿਰ ਬੈਠੇ ਸੋਚੀ ਜਾਂਦੇ ਰਹਿੰਦੇ ਵੀ ਹੁਣ ਕੀ ਕਰੀਏ।
ਹੂੰ ਹੂੰ ਹੁਣ ਕੁਛ ਵੇਚਣ ਨੂੰ ਵੀ ਨਹੀਂ
ਇਹ ਵੀ ਇੱਕ ਤਰ੍ਹਾਂ ਦਾ ਸਟਰਗਲ ਹੀ ਆ ਸਰ, ਵੀ ਬੈਠੇ ਸੋਚੀ ਜਾਂਦੇ ਰਹਿੰਦੇ ਵੀ ਕੀ ਕਰੀਏ, ਕਿਉਂਕਿ ਹੁਣ ਕੁਝ ਵੇਚਣ ਨੂੰ ਵੀ ਨਹੀਂ ਹੈਗਾ ਘਰੇ ਹਨਾ।
ਹੂੰ
ਇਸ ਬਸ ਚੱਲੀ ਜਾਂਦਾ ਸਟਰਗਲ ਹਲੇ ਤੱਕ ਤਾਂ।
ਹੂੰ
ਸਭ ਤੋਂ ਪਹਿਲਾਂ ਤਾਂ ਸਰ ਚੀਜ਼ਾਂ ਵਿਕਣ ਦੀ ਸ਼ੁਰੂਆਤ ਤਾਂ ਉਹ ਬਾਈਕ ਤੋਂ ਹੀ ਹੋਈ।
ਹੂੰ
ਉਸ ਤੋਂ ਬਾਅਦ ਜਦੋਂ ਮੈਂ ਬਿਮਾਰ ਹੋ ਗਈ, ਉਸ ਤੋਂ ਬਾਅਦ ਦੂਸਰੀ ਬਾਈਕ ਵੀ ਵਿਕ ਗਈ।
ਹੂੰ। ਹੂੰ
ਤੇ ਫਿਰ ਜਦੋਂ ਮ- ਮੇਰੀ ਬਿਮਾਰੀ ਕਰਕੇ ਜਿੰਨਾ ਵੀ ਘਰ ਤੇ ਖ- ਕਰਜ਼ਾ ਸੀ, ਉਸ ਦੇ ਕਰਕੇ ਜਿੰਨੇ ਵੀ ਮਤਲਬ ਪਹਿਲਾਂ ਤਾਂ ਅ, ਬਹੁਤ ਮਤਲਬ ਜਿਵੇਂ ਹਨਾ ਖੁੱਲਾ ਖਾਂਦੇ ਪੀਂਦੇ ਸੀ ਹਨਾ, ਬਿਮਾਰੀ ਕਰਕੇ ਬਹੁਤ ਜ਼ਿਆਦਾ ਹੀ ਖਰਚਾ ਹੋਇਆ।
ਹੂੰ ਹੂੰ। ਹੂੰ।
ਤੇ ਘਰ ਦੇ ਵਿੱਚ ਤਿੰਨ ਸਿਲੰਡਰ ਸੀਗੇ, ਸਿਲੰਡਰ ਵੀ ਵਿਕ ਗਏ, ਠੀਕ ਹੈ।
ਹੂੰ। ਹੂੰ
ਤੇ ਉਸ ਤੋਂ ਬਾਅਦ ਪੱਖਾ, ਕੂਲਰ, ਉਹ ਸਾਰਾ ਕੁਝ ਵੀ ਵਿਕ ਗਿਆ।
ਹੂੰ ਹੂੰ
ਤੇ ਹਲੇ ਤੱਕ ਵੀ ਮਤਲਬ ਇੰਨਾ ਕੋਈ ਕਰਜ਼ਾ ਉਤਰਿਆ ਨਹੀਂ ਹੈਗਾ ਹਲੇ ਤੱਕ ਵੀ। ਤੇ ਸਕੂਲ ਦੀਆਂ ਫੀਸਾਂ, ਵੈਨ ਦੀਆਂ ਫੀਸਾਂ ਹਨਾ, ਕੀ ਕੀ ਮਤਲਬ ਹੁਣ ਪੇਰੈਂਟਸ ਤੋਂ ਵੀ ਆਪਾਂ ਕੀ ਕੀ ਕਹਿ ਸਕਦੇ ਹਾਂ ਪੇਰੈਂਟਸ ਨੂੰ ਵੀ ਹਨਾ, ਕਿਉਂਕਿ ਉਹ ਵੀ ਪ੍ਰੋਬਲਮ 'ਚ ਹੀ ਨੇ।
ਹੂੰ ਹੂੰ
ਤੇ ਫਿਰ ਜਦੋਂ ਹਲੇ ਤੱਕ ਤਾਂ ਮੰਮੀ ਦੇ ਇੰਨੇ ਕੋਈ ਲੋਨ ਵੀ ਕਲੀਅਰ ਨਹੀਂ ਹੋਏ, ਫਿਰ ਜਦੋਂ ਲੋਨ ਵਾਲੇ ਘਰ ਆਉਂਦੇ ਆ ਹਨਾ, ਕੋਈ ਪੈਸੇ ਲੈਣ ਵਾਲੇ ਘਰ ਆਉਂਦੇ ਹੈਗੇ, ਫਿਰ ਸਾਨੂੰ ਵੀ ਕਹਿਣਾ ਪੈਂਦਾ ਵੀ ਹਾਂ ਸਰ ਵੀ ਉਹ ਤਾਂ ਘਰ ਨਹੀਂ ਹੈਗੇ। ਸਾਹਮ ਨਾਲ ਮਤਲਬ ਤਾਇਆ ਜੀ ਕਾ ਘਰ ਹੈਗਾ, ਫਿਰ ਉਧਰ ਉਹਨਾਂ ਨੂੰ ਛੱਡ ਕੇ ਆਈਦਾ, ਮੰਮੀ ਤੁਸੀਂ ਉਧਰ ਚੱਲ ਜਾਓ, ਵੀ ਜਦੋਂ ਉਹ ਆ ਗਏ ਵੀ ਅਸੀਂ ਕਹਿ ਦਾਂਗੇ ਵੀ ਹਾਂ ਵੀ ਸਰ ਮੰਮੀ ਤਾਂ ਘਰੇ ਨਹੀਂ ਹੈਗੇ। ਫਿਰ ਉਹ ਬੋਲ ਬੋਲ ਕੇ ਚੱਲ ਜਾਂਦੇ ਆ। ਸਾਨੂੰ ਫਿਰ ਸੁਣਨਾ ਤਾਂ ਫਿਰ ਸਰ ਪੈਂਦਾ ਹੀ ਆ ਹਨਾ, ਕਿਉਂਕਿ ਆਪਾਂ ਪੈਸੇ ਦੇਣੇ ਆ ਕਿਸੇ ਤੋਂ, ਆਪਾਂ ਲੈਣੇ ਨਹੀਂ ਹੈਗੇ ਹਨਾ। ਫਿਰ ਸੁਣਨਾ ਪੈਂਦਾ ਜਦੋਂ, ਫਿਰ ਸੁਣ ਸੁਣ ਕੇ ਫਿਰ ਕਹਿ ਦਈਦਾ ਚੱਲ ਕੋਈ ਨਹੀਂ, ਆਪਾਂ ਦੇਣੇ ਹੀ ਹੈਗੇ।
ਤੁਹਾਡੀ ਜ਼ਿੰਦਗੀ 'ਚ ਐਸੇ ਲੋਕ ਵੀ ਆਏ ਵੀ ਜਿਨ੍ਹਾਂ ਨੇ ਬਹੁਤ ਮਦਦ ਕੀਤੀ, ਐਸੇ ਲੋਕ ਵੀ ਜਿਹੜੇ ਪੈਰਾਂ ਨੂੰ ਹਨਾ ਵੀ ਖਿੱਚਦੇ ਹੀ ਸੀਗੇ। ਅ, ਲੋਕਾਂ ਬਾਰੇ, ਐਸੇ ਰਲੇ ਮਿਲੇ ਲੋਕਾਂ ਬਾਰੇ ਜਾਂ ਲੋਕਾਂ ਬਾਰੇ ਅਸਲ 'ਚ ਜੋ ਦੁਨੀਆ ਬਾਰੇ ਕੀ ਤਜਰਬਾ?
ਸਭ ਤੋਂ ਪਹਿਲਾਂ ਤਾਂ ਸਰ ਜਿਨ੍ਹਾਂ ਨੇ ਹੈਲਪ ਕੀਤੀ
ਹੂੰ
ਉਹਨਾਂ ਨੂੰ ਪੈਸਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ thank you ਹਨਾ, ਕਿਉਂਕਿ ਉਹਨਾਂ ਦੇ ਬਦੌਲਤ ਹੀ ਅੱਜ ਮੈਂ ਇੱਥੇ ਖੜੀ ਆ।
ਹੂੰ ਹੂੰ
ਜੇ ਉਹ ਸ਼ਾਇਦ ਨਾ ਹੁੰਦੇ ਹਨਾ ਤੇ ਮੈਂ ਵੀ ਨਾ ਹੁੰਦੀ।
ਹੂੰ ਹੂੰ
ਤੇ ਪਰ ਕੁਝ ਕੁ ਗੱਲਾਂ ਸਰ ਐਵੇਂ ਹੁੰਦੀਆਂ ਹਨਾ ਕਿ ਕਈ ਵਾਰੀ ਆਪਣੇ ਆਪਣੇ ਤੋਂ ਆਪਣੇ ਹੀ ਨਾਰਾਜ਼ ਹੋ ਜਾਂਦੇ ਆ।
ਹੂੰ
ਕਿਉਂਕਿ ਜਦੋਂ ਮੈਂ ਬਿਮਾਰ ਹੋਈ ਆ ਤੇ ਉਦੋਂ ਨਾ ਅਮ, ਬਾਹਰੋਂ ਅ, ਪਾਪ- ਮ- ਪਾਪਾ ਦੇ ਕੋਈ ਮਤਲਬ ਫਰੈਂਡ ਆ ਗਏ, ਉਹਨਾਂ ਨੂੰ ਮੈਂ ਚਾਚੂ ਹੀ ਕਹਿੰਦੀ ਆ।
ਹੂੰ ਹੂੰ ਹੂੰ
ਤੇ ਉਹਨਾਂ ਨੇ ਜਦੋਂ ਅਸੀਂ ਜਾ ਰਹੇ ਸੀਗੇ ਹਸਪੀਟਲ ਹਨਾ, ਉਹਨਾਂ ਦਾ ਨਾਮ ਸਿੱਪਾ ਚਾਚੂ ਆ ਤੇ ਤੇ ਇੱਕ ਹੈਗੇ ਆ ਤਲਵਿੰਦਰ ਚਾਚੂ, ਠੀਕ ਹੈ।
ਨਾਮ ਵੀ ਲੈ ਦਿਓ, ਨਾਮ ਵੀ ਲੈ ਦਿਓ। ਹਾਂ। ਹੂੰ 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 ਹੂੰ
ਤੇ ਜਦੋਂ ਅਸੀਂ ਜਾ ਰਹੇ ਸੀਗੇ ਹਸਪੀਟਲ ਤੇ ਉਦੋਂ ਪਾਪਾ ਨੇ ਉਹਨਾਂ ਨੂੰ ਫੋਨ ਕੀਤਾ ਕਿ ਹਾਂ ਅਸੀਂ ਨਾ ਵੀ ਉਹ ਜ਼ਿਆਦਾ ਬਿਮਾਰ ਹੋ ਗਈ ਆ, ਅਸੀਂ ਉਹਨੂੰ ਲੈ ਕੇ ਚੱਲੇ ਆ।
ਹੂੰ ਹੂੰ ਹੂੰ
ਤੇ ਉਦੋਂ ਉਹਨਾਂ ਨੇ ਪੈਸੇ ਪਾਤੇ। ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਹੈਲਪ ਜਮਾਂ ਨਹੀਂ ਕੀਤੀ ਉਹਨਾਂ ਨੇ, ਪੈਸੇ ਉਹਨਾਂ ਨੇ ਬਹੁਤ ਪਾਏ ਆ, ਬਹੁਤ ਜ਼ਿਆਦਾ ਹੈਲਪ ਕੀਤੀ ਆ।
ਹੂੰ ਹੂੰ
ਤੇ ਪਹਿਲਾਂ ਤਾਂ ਸਾਡੇ ਕਮਰਾ ਵੀ ਇੱਕ ਹੀ ਹੁੰਦਾ ਸੀਗਾ, ਉਹਨਾਂ ਨੇ ਇੱਕ ਅਲੱਗ ਰੂਮ ਵੀ ਬਣਵਾ ਕੇ ਦਿੱਤਾ ਮੇਰੇ ਲਈ, ਠੀਕ ਹੈ।
ਹੂੰ ਹੂੰ
ਤੇ ਉਦੋਂ ਜਦੋਂ ਉਹਨਾਂ ਨੇ ਪੈਸੇ ਪਾਤੇ ਤੇ ਉਸ ਤੋਂ ਬਾਅਦ ਥੋੜੇ ਕੁ ਦਿਨਾਂ ਬਾਅਦ ਹੀ ਅ, ਅ, ਪਿੰਡ ਦੇ ਵਿੱਚ ਇੱਕ ਕੁੜੀ ਆ ਤੇ ਉਹਨੂੰ ਵੀ ਮੇਰੇ ਸੇਮ ਪ੍ਰੋਬਲਮ ਸੀ, ਉਹਦੀ ਡੈਥ ਹੋ ਗਈ।
ਹੂੰ ਹੂੰ ਹੂੰ
ਪਾਪਾ ਹੋਰਾਂ ਨੂੰ ਤਾਂ ਐ ਹੋ ਗਿਆ ਕਿ ਕਿਤੇ ਇਹ ਵੀ ਨਾ ਮਰ ਜੇ।
ਹੂੰ
ਤੇ ਉਸ ਤੋਂ ਬਾਅਦ ਪਾਪਾ ਹੋਰਾਂ ਨੇ ਨਾ ਕੀ ਕੀਤਾ, ਮੇਰੀ ਫੋਟੋ ਕਲਿੱਕ ਕਰਕੇ ਹਸਪੀਟਲ ਦੇ ਬੈੱਡ ਤੇ ਪਈ ਦੀ ਤੇ ਫੇਸਬੁੱਕ ਦੇ ਉੱਤੇ ਪੋਸਟ ਪਾਤੀ ਕਿ ਜ- ਜ਼ਿਆਦਾ ਬਿਮਾਰ ਆ ਹਨਾ, ਹੈਲਪ ਕਰੋ। ਤੇ ਇਸ ਗੱਲ ਕਰਕੇ ਉਹ ਉਹਨਾਂ ਨੂੰ ਐ ਹੋ ਗਿਆ ਕਿ ਵੀ ਤੁਸੀਂ ਮਤਲਬ ਐਵੇਂ ਨਹੀਂ ਕਰਨਾ ਸੀਗਾ। ਉਹ ਸਾਨੂੰ ਕਹਿੰਦੇ ਕਿ ਤੁਸੀਂ ਐਵੇਂ ਨਹੀਂ ਸੀ ਕਰਨਾ, ਜਿੰਨੀ ਵੀ ਤੁਹਾਨੂੰ ਹੈਲਪ ਚਾਹੀਦੀ ਸੀ ਤੁਸੀਂ ਸਾਨੂੰ ਕਹੋ।
ਹੂੰ
ਤੇ ਪਰ ਪਾਪਾ ਹੋਰਾਂ ਨੂੰ ਤਾਂ ਟੈਨਸ਼ਨ ਹੋ ਗਈ ਸੀਗੀ ਵੀ ਕਿਤੇ ਮਰ ਮੁਰ ਨਾ ਜਾਵੇ।
ਹੂੰ
ਤੇ ਬਸ ਕੁਝ ਇਸ ਗੱਲ ਕਰਕੇ ਉਹ ਥੋੜੇ ਜਿਹੇ ਸਾਡੇ ਤੋਂ ਨਾਰਾਜ਼ ਹੈਗੇ ਆ।
ਹੂੰ ਨਹੀਂ, ਹੁਣ ਉਹਨਾਂ ਨੂੰ ਕਹਿ ਦੋ ਵੀ ਭਾਈ ਮੇਰੀ ਕੋਈ ਨਾਰਾਜ਼ਗੀ ਨਹੀਂ, ਮੇਰੇ ਨਾਲ ਕਾਹਦੀ ਹੈ, ਹਨਾ।
ਤੇ ਅਹ ਜੇ ਹਾਂਜੀ, ਤੇ ਪਰ ਜੇ ਪਾਪਾ ਹੋਰੇ ਪੋਸਟ ਨਾ ਪਾਉਂਦੇ ਹਨਾ ਵੀਰੇ, ਤੇ ਜਿਹੜੇ ਜਿਨ੍ਹਾਂ ਨੇ ਮੈਨੂੰ ਬਚਾਇਆ, ਚੰਡੀਗੜ੍ਹ ਲੈ ਕੇ ਗਏ ਸੀਗੇ, ਮੋਗੇ ਤੋਂ ਹੈਗੇ ਆ ਵੀਰੇ ਦਰਸ਼ਵੀਰ ਹੋਰੇ, ਠੀਕ ਹੈ, ਜੇ ਉਹ ਮੈਨੂੰ ਚੰਡੀਗੜ੍ਹ ਨਾ ਲੈ ਕੇ ਜਾਂਦੇ ਤੇ ਮੈਂ ਬਚਦੀ ਨਾ, ਫਿਰ ਨਹੀਂ ਸੀ ਮੈਂ ਬਚਣਾ ਜੇ ਮੈਨੂੰ ਜੇ ਉਹ ਮੈਨੂੰ ਪੀਜੀਆਈ ਦੇ ਵਿੱਚ ਐਡਮਿਟ ਨਾ ਕਰਵਾਉਂਦੇ।
ਹੂੰ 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 ਹੂੰ
ਕੁਛ ਤਾਂ ਮੈਂ ਉਹਨਾਂ ਦੀ ਬਦੌਲਤ ਇੱਥੇ ਖੜੀ ਆ, ਕਿਉਂਕਿ ਉਹ ਆਪ ਮੈਨੂੰ ਪੀਜੀਆਈ ਲੈ ਕੇ ਜਾਂਦੇ ਸੀ ਪਿੰਡੋਂ ਆ ਕੇ, ਪਹਿਲਾਂ ਮੋਗਿਓਂ ਪਿੰਡ ਆਉਂਦੇ ਸੀ, ਫਿਰ ਸਾਨੂੰ ਚੰਡੀਗੜ੍ਹ ਲੈ ਕੇ ਜਾਂਦੇ ਸੀ।
ਹੂੰ ਹੂੰ ਹੂੰ
ਤੇ ਰਹੀ ਗੱਲ ਜਿਹੜੇ ਲੋਕ ਲੱਤਾਂ ਖਿੱਚਦੇ ਆ, ਲੱਤਾਂ ਖਿੱਚਣ ਵਾਲਿਆਂ ਤੋਂ ਸਰ ਡਰੀਦਾ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਤਾਂ ਇੱਕ ਹੀ ਕੰਮ ਹੁੰਦਾ ਕਿ ਨਾ ਤਾਂ ਅਸੀਂ ਆਪ ਕੁਝ ਕਰਨਾ ਹੈ, ਤੇ ਜਿਹੜੇ ਉੱਪਰ ਨੂੰ ਜਾ ਰਹੇ ਆ ਉਹਨਾਂ ਨੂੰ ਵੀ ਅਸੀਂ ਨਾਲ ਹੀ ਆਪਣੇ ਥੱਲੇ ਖਿੱਚ ਲਈਏ, ਕਿਉਂਕਿ ਉਹ ਤਾਂ ਆਪ ਕੁਝ ਕਰਦੇ ਨਹੀਂ ਹੁੰਦੇ, ਤੇ ਉਹਨਾਂ ਨੂੰ ਐ ਹੁੰਦਾ ਕਿ ਅਸੀਂ ਵੀ ਉਹਨਾਂ ਆਪ- ਉਹਨਾਂ ਨੂੰ ਆਪਣੇ ਨਾਲ ਹੀ ਰੱਖੀਏ ਨੀਚੇ ਗਰੀਬੀ ਦੇ ਵਿੱਚ ਹੀ।
ਹੂੰ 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 ਪਿਓ ਧੀ ਦਾ ਇਹ ਸੰਘਰਸ਼, ਵੈਸੇ ਤਾਂ ਮੈਂ- ਅਸੀਂ ਤਾਂ ਬਹੁਤ ਚਿਰ ਤੋਂ ਇਹਨਾਂ ਦਾ ਸੰਘਰਸ਼ ਦੇਖ ਰਹੇ ਹਾਂ। ਤੁਸੀਂ ਅ, ਇਸ ਵੀਡੀਓ ਨੂੰ ਅ, ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਲੋਕਾਂ ਦੇ ਲਈ ਜਿਹੜੇ ਸੰਘਰਸ਼ ਵੇਖ ਕੇ ਡੋਲ ਜਾਂਦੇ ਆ। ਕਿਵੇਂ ਜ਼ਿੰਦਗੀ ਦਾ ਸੰਘਰਸ਼, ਜ਼ਿੰਦਗੀ ਨੂੰ ਜਿਉਣ ਦਾ ਸੰਘਰਸ਼, ਇਹ ਦੋਵੇਂ, ਇਹ ਪੂਰਾ ਪਰਿਵਾਰ ਇਹ ਰਲ ਕੇ ਕਰ ਰਿਹਾ। ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਬੇਟਾ ਤੁਹਾਡਾ ਵੀ ਬਹੁਤ ਬਹੁਤ।
Thank you.